ਸਾਬਕਾ ਸੈਨਿਕ ਵਿੰਗ ਵੱਲੋਂ 26ਵਾਂ ਕਾਰਗਿਲ ਵਿਜੇ ਦਿਵਸ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ, ਜਿੱਥੇ ਸ਼ਹੀਦ ਪਰਿਵਾਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ ਗਈ, ਉੱਥੇ ਹੀ ਉਹਨਾਂ ਦੀ ਸਿਹਤ ਜਾਂਚ ਲਈ ਇੱਕ ਮੈਡੀਕਲ ਕੈਂਪ ਵੀ ਲਾਇਆ ਗਿਆ, ਜਿੱਥੇ ਸ਼ਹੀਦ ਪਰਿਵਾਰਾਂ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ। ਇਸ ਮੌਕੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸ਼ਹੀਦ ਪਰਿਵਾਰਾਂ ਦੇ ਲਈ ਦਵਾਈਆਂ ਦਾ ਆਪਣੇ ਤੌਰ ਉੱਤੇ ਵਿਸ਼ੇਸ਼ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦੀਆਂ ਬਿਮਾਰੀਆਂ ਦੀ ਚੈੱਕਅਪ ਉਪਰੰਤ ਦਾ ਪ੍ਰਬੰਧ ਵੀ ਮੈਡੀਕਲ ਕੈਂਪ ਵਿੱਚ ਮੁਫਤ ਤੌਰ ਉੱਤੇ ਕੀਤਾ ਗਿਆ। ਇਸ ਮੌਕੇ ਡਾਕਟਰੀ ਟੀਮਾਂ ਦੇ ਨਾਲ ਮੁੱਖ ਮਹਿਮਾਨ ਵਜੋਂ ਪੁੱਜੇ ਸਿਟੀ ਡੀਐਸਪੀ ਸਤਵੀਰ ਸਿੰਘ ਬੈਂਸ ਵੱਲੋਂ ਵਿਸ਼ੇਸ਼ ਤੌਰ ਉੱਤੇ ਜਾਣਕਾਰੀ ਇਕੱਤਰ ਕੀਤੀ ਗਈ। ਇਸ ਮੌਕੇ ਸਤਵੀਰ ਸਿੰਘ ਡੀਐਸਪੀ ਨੇ ਡਾਕਟਰਾਂ ਦੇ ਨਾਲ ਨਾਲ ਮਰੀਜ਼ਾਂ ਦੇ ਨਾਲ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਇਸ ਕੈਂਪ ਦਾ ਲਾਹਾ ਲਿਆ। ਇਸ ਮੌਕੇ ਬੀਐਮਸੀ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤੀ ਜਾ ਰਹੀ ਚੈੱਕਅਪ ਅਤੇ ਦਿੱਤੀਆਂ ਜਾ ਰਹੀਆਂ ਦਵਾਈਆਂ ਬਾਰੇ ਵਿਸ਼ੇਸ਼ ਤੌਰ ਉੱਤੇ ਜਾਣਕਾਰੀ ਦਿੱਤੀ।
ਸਾਬਕਾ ਸੈਨਿਕ ਵਿੰਗ ਵੱਲੋਂ, ਜਿਹਦੇ ਵਿੱਚ ਸਾਡੇ ਕੈਪਟਨ ਸਾਹਿਬ ਗੁਰਪ੍ਰੀਤ ਸਿੰਘ ਸਿੱਧੂ ਜੀ ਤੇ ਇਹਨਾਂ ਦੀ ਸਾਰੀ ਹੀ ਟੀਮ, ਇਹਨਾਂ ਵੱਲੋਂ ਕਾਰਗਿਲ ਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ 26ਵਾਂ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ। ਇਹਦੇ ਵਿੱਚ ਅੱਜ ਅਸੀਂ ਉਹ ਸਾਰੇ ਹੀ ਸਾਡੇ ਫੌਜੀ ਸੈਨਿਕ ਜਿਹੜੇ ਕਾਰਗਿਲ ਦੀ ਲੜਾਈ ਵਿੱਚ ਲੜੇ ਨੇ, ਬਹੁਤ ਹੀ ਬਹਾਦਰੀ ਨਾਲ ਲੜੇ ਨੇ, ਬਹੁਤ ਹੀ ਜਿਹੜਾ ਡਿਫਰੈਂਟ ਤੇ ਡਿਫੀਕਲਟ ਕੰਡੀਸ਼ਨਸ ਦੇ ਵਿੱਚ ਉੱਥੇ ਲੜੇ ਨੇ ਤੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਪਰਿਵਾਰਾਂ ਦੀ ਕੁਰਬਾਨੀ ਨੂੰ ਅਸੀਂ ਜਿਹੜਾ ਨਮਨ ਕਰ ਰਹੇ ਹਾਂ ਤੇ ਉਹਨਾਂ ਸਾਰੇ ਹੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਅੱਜ ਸੈਨਿਕ ਵਿੰਗ ਵੱਲੋਂ ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਤੇ ਦਿੱਤੀ ਗਈ ਹੈ। ਸਾਰੇ ਹੀ ਜਿਹੜਾ ਬਰਨਾਲੇ ਜ਼ਿਲ੍ਹੇ ਦੇ ਸ਼ਹੀਦ ਸੈਨਿਕ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਉਹ ਸਾਰੇ ਸ਼ਹੀਦ ਪਰਿਵਾਰਾਂ ਦੇ ਜਿਹੜਾ ਹੌਸਲਾ ਅਫਜ਼ਾਈ ਵਾਸਤੇ ਤੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਇੱਥੇ ਲਗਾਇਆ ਗਿਆ, ਜਿਹੜਾ ਬੀਐਮਸੀ ਹਸਪੀਟਲ ਦੇ ਸਹਿਯੋਗ ਦੇ ਨਾਲ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇੱਥੇ ਕਾਫੀ ਜ਼ਿਆਦਾ ਸਹਿਯੋਗ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਜਿਹੜੇ ਸਾਡੇ ਬਰਨਾਲੇ ਦੇ ਜਿਹੜੇ ਬਹੁਤ ਹੀ ਸਮੇਂ-ਸਮੇਂ ਤੇ ਫ੍ਰੀ ਜਿਹੜਾ ਮੈਡੀਕਲ ਸੁਵਿਧਾਵਾਂ ਦਿੰਦੇ ਰਹਿੰਦੇ ਨੇ, ਉਹਨਾਂ ਦਾ ਵੀ ਇੱਥੇ ਸਹਿਯੋਗ ਦੇ ਨਾਲ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ, ਦਵਾਈਆਂ ਦਾ ਫ੍ਰੀ ਲੰਗਰ ਲਗਾਇਆ ਗਿਆ ਤੇ
ਸ਼ਹੀਦ ਸਿਮਰਨਦੀਪ ਸਿੰਘ, ਉਹਨਾਂ ਦੇ ਮੈਂ ਫਾਦਰ ਹਾਂ ਜੀ।
ਉਹ 18 ਦੇ ਵਿੱਚ, 2018 ਦੇ ਵਿੱਚ ਭਰਤੀ ਹੋਏ ਸੀਗੇ, ਤਾਂ 29 ਜੁਲਾਈ 2024 ਨੂੰ ਉਹ ਸ਼ਹੀਦ ਹੋਏ ਨੇ। ਤੋ ਮੈਂ ਇਹਨਾਂ ਕੈਪਟਨ ਗੁਰਜਿੰਦਰ ਸਿੰਘ ਸਿੱਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹ ਵੀ ਜੋ ਸ਼ਹੀਦਾਂ ਨੂੰ ਯਾਦ ਕੀਤਾ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ।
ਮੇਰਾ ਬੇਟਾ ਹੋਇਆ ਸੀ ਜੀ, ਪਿੰਡ ਬਖਤਗੜ੍ਹ, ਮਾਤਾ ਸ਼ਿਮਲਾ ਦੇਵੀ, 4/5/2001 ਦੇ ਵਿੱਚ ਸ਼ਹੀਦ ਹੋਇਆ ਸੀਗਾ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਗੁਰਜਿੰਦਰ ਸਿੰਘ ਸਿੱਧੂ ਮੇਰੇ ਵੀਰ ਸਾਰੇ ਸ਼ਹੀਦਾਂ ਨੂੰ ਇਹ ਆਏ ਸਾਲ ਸਮਾਗਮ ਮਨਾਉਂਦੇ ਨੇ। ਐਤਕੀ ਮੈਡੀਕਲ ਕੈਂਪ ਲਾਇਆ, ਸਾਨੂੰ ਵੀ ਬਹੁਤ ਸੁੱਖ ਦਵਾਈਆਂ ਮਿਲੀਆਂ ਨੇ, ਕੰਨਾਂ ਦੀਆਂ ਵੀ, ਬੀਪੀ ਦੀਆਂ ਵੀ, ਬਹੁਤ ਸਾਰੀਆਂ ਦਵਾਈਆਂ ਦਿੱਤੀਆਂ ਤੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ।
ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਲਾਈਆਂ ਜਾਂਦੀਆਂ, ਉਹ ਮਿਲਦੀਆਂ ਨੇ ਸਾਰੀਆਂ?
ਹਾਂਜੀ, ਉਹ ਸਾਰੀਆਂ ਮਿਲਦੇ ਨੇਗੇ, ਪਰ ਇੱਕ ਅਫਸੋਸ ਆ ਸਾਨੂੰ, ਦਫ਼ਤਰਾਂ ਦੇ ਵਿੱਚ ਸਾਡਾ ਕੋਈ ਘਰੇਲੂ ਮਸਲਾ, ਸਾਨੂੰ ਉਹ ਅਫਸਰਾਂ ਵੱਲੋਂ ਇਨਸਾਫ ਨਹੀਂ ਮਿਲਦਾ ਹੈਗਾ। ਇੱਕ ਸ਼ਹੀਦ ਦੀ ਮਾਂ ਦਰ ਦਰ ਦੀ ਠੋਕਰ ਖਾਂਦੀ ਆ, ਬਹੁਤ ਦੁੱਖ ਦੀ ਗੱਲ ਆ। ਮੈਂ ਬੇਨਤੀ ਕਰਦੀ ਹਾਂ ਐਸਐਸਪੀ ਸਾਹਿਬ ਨੂੰ ਵੀ, ਡੀਐਸਪੀ ਸਾਹਿਬ ਨੂੰ ਵੀ, ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤਾਂ ਪਹਿਲੀ ਗੱਲ ਤਾਂ ਵੀ ਕਾਰਗਿਲ ਜਿਹੜਾ ਵਿਜੇ ਦਿਵਸ ਅਸੀਂ ਮਨਾਉਣੇ ਆ, 26ਵਾਂ ਮਨਾ ਰਹੇ ਆ, ਇਹ ਬੜਾ ਹੀ ਟੇਢੀ ਜਿਹੀ ਲੜਾਈ ਸੀ ਹਿੰਦੁਸਤਾਨ ਵਾਸਤੇ, ਕਿਉਂਕਿ ਦੁਸ਼ਮਣ ਪਹਾੜੀਆਂ ਦੇ ਉੱਤੇ, ਬਹੁਤ ਉੱਚੀਆਂ ਪਹਾੜੀਆਂ ਦੇ ਉੱਤੇ ਬੈਠਾ ਸੀ ਸਰ ਕਰਕੇ, ਤੇ ਸਾਡੇ ਹਿੰਦੁਸਤਾਨੀ ਯੋਧੇ ਥੱਲੇ ਬੈਠੇ ਸੀ। ਕਿਸੇ ਨੂੰ ਘਰ ਦੇ ਵਿੱਚੋਂ ਮਾਰਨਾ ਤਾਂ ਬਹੁਤ ਸੌਖਾ ਹੁੰਦਾ ਹੈ। ਤੋ ਉਹਨਾਂ ਔਖੀਆਂ ਪਰਿਸਥਿਤੀਆਂ ਦੇ ਵਿੱਚ ਸਾਡੇ ਯੋਧਿਆਂ ਨੇ, 457 ਯੋਧਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਗੋਲੀਆਂ ਖਾਂਦੇ ਖਾਂਦੇ ਅੱਗੇ ਵਧੇ ਔਰ ਉਹ ਚੋਟੀ ਨੂੰ ਸਰ ਕਰਕੇ ਹਿੰਦੁਸਤਾਨ ਦੀ ਝੋਲੀ ਦੇ ਵਿੱਚ ਪਾਇਆ, ਉਹ ਪਾਕਿਸਤਾਨੀਆਂ ਤੋਂ ਖੋਹ ਕੇ। ਔਰ ਜਦੋਂ ਵੀ ਲੋੜ ਕਿਤੇ ਮਹਿਸੂਸ ਹੋਈ ਹੈ, ਸਾਡੇ ਯੋਧਿਆਂ ਨੇ, ਸਾਡੇ ਬਹਾਦਰ ਯੋਧਿਆਂ ਨੇ ਪਾਕਿਸਤਾਨੀ ਬੁੱਚੜਾਂ ਨੂੰ ਕੁੱਟ ਕੇ ਭਜਾਇਆ, ਘਰੇ ਜਾ ਕੇ ਮਾਰਿਆ। ਇਸ ਦਿਨ ਦੇ ਉੱਤੇ ਅਸੀਂ ਸ਼ਹੀਦ ਪਰਿਵਾਰਾਂ ਨੂੰ ਵੀ ਯਾਦ ਕੀਤਾ ਹੈ, ਸਨਮਾਨ ਕੀਤਾ ਹੈ, ਤਾਂ ਕਿ ਉਹ ਮਹਿਸੂਸ ਕਰਨ, ਮਾਣ ਮਹਿਸੂਸ ਕਰਨ। ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ ਸਾਬਕਾ ਫੌਜੀ ਕਿ ਸਾਡੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਬਰਨਾਲੇ ਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਨੇ, ਅਬਾਊਟ 82 83 ਸ਼ਹੀਦ ਹੋਏ। ਸਭ ਤੋਂ ਵੱਡਾ ਬ੍ਰਿਗੇਡੀਅਰ ਸ਼ੇਰਗਿੱਲ ਜੀ ਹੋਏ ਨੇ ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਅਸੀਂ ਇੱਥੇ ਅੱਜ ਪਾਠ ਕਰਵਾਇਆ ਸੀ, ਭੋਗ ਪਾਏ ਨੇ, ਸ਼ਹੀਦਾਂ ਨੂੰ ਸਨਮਾਨਿਤ ਕੀਤਾ ਹੈ। ਔਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਸ ਦਾ ਮੈਂ ਖੁਦ ਪ੍ਰਧਾਨ ਹਾਂ, ਅਸੀਂ ਉਸ ਵੱਲੋਂ ਕੈਂਪ ਵੀ ਲਾਇਆ ਔਰ ਕੈਂਪ ਲਾ ਕੇ ਦਵਾਈਆਂ ਦਾ ਲੰਗਰ ਵੀ ਲਾਇਆ ਸਾਰੇ, ਤੇ BMC ਦੇ ਸਹਿਯੋਗ ਨਾਲ ਅਸੀਂ ਡਾਕਟਰਾਂ ਦੀ ਟੀਮ ਸਾਡੇ ਕੋਲੇ ਆਈ ਹੈ। ਔਰ 200 ਵਿਧਵਾਵਾਂ ਨੂੰ ਚੈੱਕ ਵੀ ਦੇ ਰਹੇ ਹਾਂ ਮਹੀਨਾਵਾਰ ਪੈਨਸ਼ਨ ਦੇ 1000 ਰੁਪਏ ਮਹੀਨਾ, ਉਹ ਵੀ ਅਸੀਂ ਵੰਡ ਰਹੇ ਹਾਂ। 2 ਲੱਖ ਰੁਪਏ ਅਸੀਂ ਤਕਰੀਬਨ 4 ਲੱਖ ਰੁਪਏ, ਹਜ਼ਾਰ ਹਜ਼ਾਰ ਰੁਪਏ ਸਮਝੋ, 2-2 ਲੱਖ ਰੁਪਏ ਅਸੀਂ ਉਹਨਾਂ ਸ਼ਹੀਦ ਪਰਿਵਾਰਾਂ ਨੂੰ ਵੰਡ ਰਹੇ ਹਾਂ। ਇਹ ਹਰ ਮਹੀਨੇ ਅਸੀਂ ਦਿੰਨੇ ਹਾਂ। ਤੋ ਅਸੀਂ ਇਸ ਅੱਜ ਦੇ ਦਿਨ ਤੇ ਚੁਣ ਲਿਆ ਵੀ ਚਲੋ ਅੱਜ ਅਸੀਂ ਨਾਲੇ ਇਹਨਾਂ ਨੂੰ ਮੈਡੀਕਲੀ ਦਵਾਈਆਂ ਦੇ ਦਿਆਂਗੇ, ਕਿਉਂਕਿ ਗਰੀਬ ਪਰਿਵਾਰ ਨੇ, ਨਾਲੇ ਇਹਨਾਂ ਨੂੰ ਅਸੀਂ ਦਵਾਈਆਂ ਵੀ ਦੇ ਦਿਆਂਗੇ, ਲੰਗਰ ਵੀ ਛਕਾਵਾਂਗੇ। ਸੋ ਉਹਨਾਂ ਸ਼ਹੀਦਾਂ ਨੂੰ ਅਸੀਂ ਸਿਜਦਾ ਕਰਦੇ ਹੋਏ ਅੱਜ ਉਹਨਾਂ ਨੂੰ ਨਮਨ ਹੁੰਦੇ ਹਾਂ ਔਰ ਉਹਨਾਂ ਨੂੰ ਸਲਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।